SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਤਾਂ ਰਵਨੀਤ ਬਿੱਟੂ ਹੋਰਾਂ ਦੇ ਬਿਆਨ ਦੀ ਗੱਲ ਕਰਦੇ ਹਾਂ ਜੀ, ਜਿਹਨੇ ਹੈਰਾਨ ਕਰ ਦਿੱਤਾ ਹੈ ਤੇ ਇੰਨੇ ਲੰਮੇ ਸਮੇਂ ਬਾਅਦ ਰਵਨੀਤ ਬਿੱਟੂ ਹੋਰਾਂ ਨੂੰ ਇਹ ਗੱਲ ਯਾਦ ਆਈ ਹੈ, ਇਸ ਤੇ ਹੋਰ ਵੀ ਜ਼ਿਆਦਾ ਹੈਰਾਨੀ ਹੋਈ ਹੈ। ਉਹ ਕਹਿੰਦੇ ਹੈ ਵੀ ਹਰਸਿਮਰਤ ਕੌਰ ਬਾਦਲ ਹੋਰਾਂ ਦੇ ਕਹਿਣ ਤੇ ਮੋਦੀ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਲਿਆਂਦੇ ਸੀ।
ਹਾਂ ਬਿਲਕੁਲ ਜੀ, ਮੈਂ ਵੀ ਇਸ ਗੱਲ ਨੂੰ ਸੁਣ ਕੇ ਤੇ ਪੜ੍ਹ ਕੇ ਬੜਾ ਹੈਰਾਨ ਹੋਇਆ ਕਿ ਰਾਜਨੀਤੀ ਦੇ ਵਿੱਚ ਚੱਲੀ ਕੀ ਕੀ ਜਾਂਦਾ। ਅਸਲ ਦੇ ਵਿੱਚ ਕੱਲ੍ਹ ਰਾਜਪੁਰਾ ਦੇ ਵਿੱਚ ਨਾ BJP ਨੇ ਫਤਿਹ ਰੈਲੀ ਕੱਢੀ ਹੈ। ਇਹ ਕਿਉਂ ਕੱਢੀ? ਕਹਿੰਦੇ ਜੀ ਜਿਹੜਾ ਅਸੀਂ BJP ਨੇ, Punjab BJP ਨੇ ਵਿਰੋਧ ਕੀਤਾ, ਉਹਦੇ ਕਰਕੇ ਹੀ ਸੂਬੇ ਦੀ ਸਰਕਾਰ ਨੇ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ Punjab ਦੇ ਵਿੱਚ ਲੈਂਡ ਪੂਲਿੰਗ ਨੀਤੀ ਤੋਂ ਪੈਰ ਪਿੱਛੇ ਖਿੱਚੇ ਆ, ਉਹਦੇ ਕਰਕੇ ਇਹ ਰੱਦ ਕਰਨੀ ਪਈ ਹੈ ਸਾਡੇ ਵਿਰੋਧ ਦੇ ਕਰਕੇ। ਇਸ ਕਰਕੇ BJP ਹੈ ਜਿਹੜੀ ਉਹ ਪੂਰੇ Punjab ਦੇ ਵਿੱਚ ਤੇ ਇਸ ਵੇਲੇ ਫਤਿਹ ਰੈਲੀ ਕੱਢ ਰਹੀ ਆ। ਦੂਜੀ ਗੱਲ ਇਹ ਹੈ ਕਿ ਇਹ ਨਾ ਹੁਣ ਸਿਹਰਾ ਸਾਰੀਆਂ ਪਾਰਟੀਆਂ ਲੈਣ ਲੱਗੀਆਂ। ਉਧਰ ਕਾਂਗਰਸ ਕਹਿੰਦੀ ਹੈ ਜੀ ਅਸੀਂ ਇਹ ਸਾਰਾ ਕੁਝ ਕੀਤਾ, ਉਧਰ ਅਕਾਲੀ ਦਲ ਕਹਿੰਦਾ ਜੀ ਅਸੀਂ ਇਹ ਸਾਰਾ ਕੁਝ ਕੀਤਾ। ਸੋ ਇਸ ਤਰੀਕੇ ਦਾ ਡਰਾਮਾ ਇਹ ਚੱਲਿਆ ਪਿਆ। ਪਰ ਕੱਲ੍ਹ ਜਿਹੜਾ ਡਰਾਮਾ ਕੀਤਾ ਹੈਗਾ ਜੀ ਰਵਨੀਤ ਬਿੱਟੂ ਹੋਰਾਂ ਨੇ ਰਾਜਪੁਰੇ ਦੇ ਵਿੱਚ, ਉਹ ਬੜੀ ਹੈਰਾਨੀਜਨਕ ਗੱਲ ਆ। ਉਹ ਉੱਥੇ ਖੜ੍ਹ ਕੇ ਕਹਿੰਦੇ ਜੀ ਮਾਈਕ ਦੇ ਮੂਹਰੇ, ਕਹਿੰਦੇ ਜੀ ਦੇਖੋ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਇਹ ਸਾਡੇ ਵੱਲੋਂ ਕੀਤੇ ਗਏ ਯਤਨਾਂ ਸਦਕੇ ਸਾਰਾ ਕੁਝ ਹੋਇਆ। ਤੇ ਦੂਜੀ ਗੱਲ ਇਹ ਹੈ ਵੀ ਜਦੋਂ ਬੀਬੀ ਹਰਸਿਮਰਤ ਕੌਰ ਬਾਦਲ ਆ ਜਿਹੜੇ ਉਹ ਕੇਂਦਰ ਦੇ ਵਿੱਚ ਮੰਤਰੀ ਸੀ, ਤਾਂ ਉਹਨਾਂ ਨੇ ਉਸ ਵੇਲੇ ਆਪ ਹੀ ਹਾਮੀ ਭਰੀ ਸੀ। ਉਹਨਾਂ ਨੇ ਖੁਦ ਹੀ ਇਹ ਗੱਲ ਕਹੀ ਸੀ ਕਿ ਭਾਈ ਸਾਨੂੰ ਕੋਈ ਇਤਰਾਜ਼ ਨਹੀਂ ਗਾ। ਤੇ ਮੋਦੀ ਸਾਹਿਬ ਨੂੰ ਉਹਨਾਂ ਨੇ ਕਿਹਾ ਵੀ ਭਾਈ ਅਸੀਂ Punjab ਦੇ ਵਿੱਚ ਜਾਂ ਦੇਸ਼ ਦੇ ਵਿੱਚ ਜਾਂ ਜਿੱਥੇ ਜਿੱਥੇ ਵੀ ਸਾਡਾ ਹੈਗਾ, ਅਸੀਂ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਰਾਏ ਕਰ ਲਈ ਹੈ ਤੇ ਉਹ ਫਿਰ ਕਿਸਾਨਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਤੁਸੀਂ ਬਸ ਇਹਨੂੰ ਲਾਗੂ ਕਰ ਲਓ ਤਿੰਨੇ ਖੇਤੀ ਕਾਨੂੰਨ। ਉਹ ਕਹਿੰਦੇ ਜੀ ਮੋਦੀ ਸਾਹਿਬ ਨੇ ਪਿੱਛੇ ਲੱਗ ਕੇ ਤਿੰਨੇ ਖੇਤੀ ਕਾਨੂੰਨ ਲਾਗੂ ਕਰਤੇ, ਪਰ ਉਹ ਕਹਿੰਦੇ ਬਾਅਦ ਦੇ ਵਿੱਚ ਉਹਦਾ ਵਿਰੋਧ ਸ਼ੁਰੂ ਹੋ ਗਿਆ ਤੇ ਜਦੋਂ ਵਿਰੋਧ ਸ਼ੁਰੂ ਹੋਇਆ ਤੇ ਫਿਰ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਤਿੰਨੇ ਖੇਤੀ ਕਾਨੂੰਨ ਵਾਪਸ ਲੈ ਲਏ। ਇਹ ਜਿਹੜੇ ਜੀ ਲਾਗੂ ਕਰਵਾਉਣ ਪਿੱਛੇ ਹਰਸਿਮਰਤ ਕੌਰ ਬਾਦਲ ਜ਼ਿੰਮੇਵਾਰ ਆ, ਉਹਨੇ ਹੀ ਗਲਤ ਗਾਈਡ ਕੀਤਾ ਸੀ, ਉਹਦੇ ਕਰਕੇ ਸਾਰਾ ਕੁਝ ਹੋਇਆ ਸੀ। ਤੇ ਬਾਅਦ ਦੇ ਵਿੱਚ BJP ਨੂੰ ਫਸਾ ਕੇ ਤੇ ਆਪ ਉਹ ਬਹਿ ਬਹਿ ਕੇ ਬਾਹਰ ਨਿਕਲ ਗਏ ਤੇ ਫਿਰ ਭਾਈ ਆਹ ਵੇਰਵੇ ਸਾਹਮਣੇ ਆ ਗਏ। ਹੁਣ ਉਸ ਤੋਂ ਬਾਅਦ ਤਾੜੀਆਂ ਵੱਜ ਗਈਆਂ, ਲੋਕ ਤਾਂ ਚਲੋ ਦਿਮਾਗ ਇੰਨਾ ਹੀ ਕੰਮ ਕਰਦੇ ਹੁੰਦੇ ਆ ਨਾ, ਪਰ ਗੱਲ ਮਹੱਤਵਪੂਰਨ ਕੀ ਆ? ਮਹੱਤਵਪੂਰਨ ਗੱਲ ਇਹ ਆ ਵੀ ਜੇ ਮੰਨ ਲਓ ਹਰਸਿਮਰਤ ਕੌਰ ਬਾਦਲ ਨੇ ਗਲਤ ਗਾਈਡ ਕੀਤਾ ਤੇ ਫਿਰ ਭਾਈ ਤੁਸੀਂ ਤਾਂ ਸਵਾ ਸਾਲ ਤਾਂ ਵੀ ਕਿਸਾਨਾਂ ਨੂੰ ਬਿਠਾਈ ਰੱਖਿਆ ਸੀਗਾ। ਜਾਂ ਤਾਂ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਸਾਨੂੰ ਗਲਤ ਗਾਈਡ ਕਰਤਾ ਸੀਗਾ, ਹੁਣ ਸਾਨੂੰ ਜਾਣਕਾਰੀ ਮਿਲੀ ਆ, ਆਹ ਲਓ ਜੀ ਪੰਦਰਾਂ ਦਿਨਾਂ ਬਾਅਦ ਅਸੀਂ ਇਹਨੂੰ ਰੱਦ ਕਰਤਾ। ਤੁਸੀਂ ਤਾਂ ਜਦੋਂ ਸਿਰੇ ਤੇ ਗੱਲ ਪਹੁੰਚ ਗਈ, ਜਦੋਂ ਵੋਟਾਂ ਮੂਹਰੇ ਆ ਗਈਆਂ ਤੇ ਉਸ ਵੇਲੇ ਸਾਰਾ ਕੁਝ ਕੀਤਾ ਸੀਗਾ। ਸੋ ਝੂਠਾਂ ਦੀ ਵੀ ਕੋਈ ਹੱਦ ਹੁੰਦੀ ਆ, ਪਰ ਰਾਜਨੀਤਿਕ ਲੋਕ ਕੈਸੇ ਕੈਸੇ ਝੂਠ ਬੋਲਦੇ ਆ। ਨਾਲ ਉਹਨਾਂ ਨੇ ਇੱਕ ਹੋਰ ਗੱਲ ਮਹੱਤਵਪੂਰਨ ਕਹਿਤੀ, ਕਹਿੰਦੇ ਦੇਖੋ ਜੀ ਇਹ ਪ੍ਰਧਾਨ ਮੰਤਰੀ ਮੋਦੀ ਸਾਹਿਬ ਹੀ ਆ, ਜੇ ਕਿਤੇ ਮੈਂ ਹੁੰਦਾ ਕਾਂਗਰਸ ਦੇ ਵਿੱਚ ਜਾਂ ਕਿਸੇ ਹੋਰ ਪਾਰਟੀ ਦੇ ਵਿੱਚ ਤਾਂ ਮੈਨੂੰ ਹਾਰੇ ਹੋਏ ਨੂੰ ਕਿਸੇ ਨੇ ਮੰਤਰੀ ਥੋੜ੍ਹੀ ਬਣਾਉਣਾ ਸੀਗਾ। ਮੈਨੂੰ ਜੇ ਹਾਰੇ ਹੋਏ ਨੂੰ ਵੀ ਮੰਤਰੀ ਬਣਾਇਆ ਤਾਂ ਇਹ ਸਿਰਫ Bharat ਦੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਕਰ ਸਕਦੇ ਆ, ਤੇ ਜੇ ਇਸ ਵੇਲੇ Punjab ਥੱਕਿਆ ਟੁੱਟਿਆ ਹਾਰਿਆ ਪਿਆ, ਇਹਨੂੰ ਵੀ ਬਚਾ ਸਿਰਫ ਉਹੀ ਸਕਦੇ ਆ। ਸੋ ਆਹ ਤਾਂ ਭਾਈ ਉਹਨਾਂ ਦੇ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ। ਸੋ ਕਹਿਣ ਦਾ ਭਾਵ ਇਹ ਆ ਵੀ ਜਿਹੜੀ ਲੈਂਡ ਪੂਲਿੰਗ ਨੀਤੀ ਆ, ਉਹ ਕੋਈ ਜਿਹੜੀ ਸੂਬੇ ਦੀ ਸਰਕਾਰ ਨੇ ਕੋਈ ਬਹੁਤੀ ਮਿਹਰਬਾਨੀ ਨਹੀਂ ਕੀਤੀ। ਜਦੋਂ ਉਹਨਾਂ ਨੂੰ ਇਹ ਦਿਸ ਗਿਆ ਵੀ ਭਾਈ ਸਾਨੂੰ ਘੇਰਾ ਪੈ ਗਿਆ ਚਾਰੇ ਪਾਸੋਂ, ਸਾਡੇ ਲਈ ਬਚ ਨਿਕਲਣ ਦਾ ਕੋਈ ਰਾਹ ਹੈ ਨਹੀਂਗਾ, ਸਾਡਾ ਵਿਰੋਧ ਬਹੁਤ ਵੱਡੇ ਪੱਧਰ ਤੇ ਹੋਣਾ, ਸਾਨੂੰ ਆਉਂਦੇ ਸਮੇਂ ਦੇ ਵਿੱਚ ਵੋਟਾਂ ਦੇ ਵਿੱਚ ਵੀ ਦਿੱਕਤ ਆਊਗੀ, ਤਾਂ ਉਹਨਾਂ ਨੇ ਭਾਈ ਆਪਦੇ ਪੈਰ ਪਿੱਛੇ ਖਿੱਚ ਲਏ। ਇਸ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ, ਜਿੰਨੀਆਂ ਮਰਜ਼ੀ ਗੱਲਾਂ ਬਣਾਈ ਜਾਣ, ਜਿੰਨੀਆਂ ਮਰਜ਼ੀ ਢਾਈ ਜਾਣ। ਹਕੀਕਤ ਇਹ ਆ ਕਿ ਆਮ ਆਦਮੀ ਪਾਰਟੀ ਨੇ ਆਪਦਾ ਸੂਤ ਲੱਗਦਾ ਵੇਖ ਕੇ ਵੀ ਭਾਈ ਅਸੀਂ ਘਿਰ ਗਏ ਹਾਂ, ਤਾਂ ਇਹ ਪੈਰ ਪਿਛਾਂਹ ਖਿੱਚੇ ਆ, ਤੇ ਵਿਰੋਧੀ ਪਾਰਟੀਆਂ ਗੱਲ ਕਹੀ ਜਾਂਦੀਆਂ ਵੀ ਭਾਈ ਜੇਕਰ ਅਸੀਂ ਨਾ ਹੁੰਦੇ ਤੇ ਫੇਰ ਨਹੀਂ ਗੱਲ ਬਣਨੀ ਸੀਗੀ।
ਜੀ। ਪਰ ਟਹਿਣਾ ਸਾਹਿਬ, BJP ਨੇ ਤਾਂ ਕਹਿੰਦੇ ਵੀ ਇਸ ਫਤਿਹ ਰੈਲੀ ਦੇ ਵਿੱਚ ਕਾਂਗਰਸ ਤੇ ਵੀ ਵਾਹਵਾ ਵਾਰ ਕੀਤੇ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਇਹਨਾਂ ਦਾ?
ਹਾਂ, ਉਹ ਕਹਿੰਦੇ ਜੀ ਦੇਖੋ ਕਾਂਗਰਸੀ ਤਾਂ ਹੈ ਹੀ ਨਹੀਂ ਨਾ ਕਾਸੇ ਜੋਗੇ। ਉਹ ਕਹਿੰਦੇ ਜੀ ਕਾਂਗਰਸ ਤਾਂ ਉਹ ਜਮਾਤ ਆ ਜਿਹੜੀ ਜਮਾਤ ਨੇ ਹਮੇਸ਼ਾ Punjab ਨੂੰ ਧੋਖਾ ਦਿੱਤਾ, Punjab ਦੇ ਨਾਲ ਧੱਕਾ ਕੀਤਾ। ਸੁਨੀਲ ਜਾਖੜ ਨੇ ਜਿਹੜੇ ਉਹ ਵੀ ਉੱਥੇ ਸੀਗੇ, ਉਹ ਕਹਿੰਦੇ ਜੀ ਲੈਂਡ ਪੂਲਿੰਗ ਵਾਪਸ ਲੈਣਾ ਸਰਕਾਰ ਦੀ ਮਜਬੂਰੀ ਹੈ ਤੇ ਪੰਜਾਬੀਆਂ ਦੀ ਜਿੱਤ ਆ। ਭਾਜਪਾ ਹੀ Punjab ਦਾ ਭਲਾ ਕਰ ਸਕਦੀ ਆ। ਕਿਸਾਨ ਮਜ਼ਦੂਰ ਫਤਿਹ ਰੈਲੀ ਦੇ ਇਕੱਠ ਨੇ ਉਹ ਕਹਿੰਦੇ ਜੀ ਕਿ ਭਾਜਪਾ ਦੀ ਨੀਂਹ ਰੱਖ ਦਿੱਤੀ ਆ, ਜਿੱਤ ਦੀ ਨੀਂਹ ਰੱਖ ਦਿੱਤੀ ਆ। ਸੋ ਆਹ ਗੱਲਾਂ ਪਤਾ ਜੀ ਆਪਦੀ ਪਿੱਠ ਆਪੇ ਥਾਪੜੀ ਜਾਂਦੇ ਆ, ਇੱਕ ਦੂਜੇ ਦੀ ਮਿੱਟੀ ਪੱਟੀ ਜਾਂਦੇ ਆ। ਬਸ ਆਹ ਕੁਝ ਪਹਿਲਾਂ ਵੀ ਚੱਲਦਾ ਰਿਹਾ ਤੇ ਹੁਣ ਵੀ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ। ਉੱਧਰ ਹਾਲਾਤ ਤਾਂ Punjab ਦੇ ਵਿੱਚ ਕਹਿੰਦੇ ਕਿ ਇਸ ਵੇਲੇ ਬਹੁਤ ਜ਼ਿਆਦਾ ਸਥਿਤੀ ਜਿਹੜੀ ਉਹ ਚਿੰਤਾਜਨਕ ਬਣੀ ਹੋਈ ਹੈ ਜੀ, ਹੜ੍ਹ ਦੇ ਨਾਲ ਕਈ ਪਿੰਡ ਡੁੱਬ ਗਏ ਨੇ।
ਹਾਂ ਬਿਲਕੁਲ ਜੀ ਬਿਲਕੁਲ, ਹੜ੍ਹਾਂ ਦੇ ਨਾਲ ਕਈ ਪਿੰਡ ਡੁੱਬ ਗਏ ਆ। Punjab ਦੇ ਵਿੱਚ ਸਥਿਤੀ ਸੱਚੀ ਮੁੱਚੀ ਚਿੰਤਾਜਨਕ ਆ, ਚਿੰਤਾਜਨਕ ਕਾਫੀ ਆ। ਇਸ ਕਰਕੇ ਆ ਕਿਉਂਕਿ Punjab ਦੇ ਵਿੱਚ ਨਾ ਵੱਖ-ਵੱਖ ਥਾਵਾਂ ਤੋਂ ਖਬਰਾਂ ਆ ਰਹੀਆਂ ਵੀ ਜਿਹੜਾ ਇਧਰ ਧੁੱਸੀ ਬੰਨ੍ਹ ਆ ਤੇ ਉਹਦੇ ਤੱਕ ਵੀ ਪਾਣੀ ਪਹੁੰਚ ਗਿਆ, ਖਤਰਨਾਕ ਸਥਿਤੀ ਦੇ ਵਿੱਚ ਪੈਦਾ ਹੋ ਗਿਆ ਕੰਮ ਜੀ। ਇਧਰ ਕੈਬਨਿਟ ਮੰਤਰੀ ਜਿਹੜੇ ਬਰਿੰਦਰ ਗੋਇਲ ਆ, ਉਹਨਾਂ ਨੇ ਲੰਘੇ ਕੱਲ੍ਹ ਪ੍ਰਭਾਵਿਤ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲਿਆ। ਡੀਸੀ ਨੂੰ ਹਰੀਕੇ ਹੈੱਡ ਵਰਕਸ ਦੀ ਚੌਵੀ ਘੰਟੇ ਨਿਗਰਾਨੀ ਵਾਸਤੇ ਕਿਹਾ। Punjab ਹੜ੍ਹ ਸੰਬੰਧੀ ਕਿਸੇ ਵੀ ਐਮਰਜੈਂਸੀ ਨਾਲ ਨਜਿੱਠਣ ਲਈ ਤਿਆਰ ਆ, ਡਾਕਟਰ ਬਲਬੀਰ ਸਿੰਘ ਨੇ ਕਿਹਾ। ਤੇ ਰਾਵੀ ਦਰਿਆ ਦੇ ਵਿੱਚ ਇੱਕ ਲੱਖ ਪੰਜਾਹ ਹਜ਼ਾਰ ਕਿਊਸਕ ਤੋਂ ਵੱਧ ਪਾਣੀ ਛੱਡਿਆ। ਦੇਖੋ ਗੱਲ ਇਹ ਜੀ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਜਦੋਂ ਉੱਥੇ ਮੀਂਹ ਪਊਗਾ ਤਾਂ ਉਹ ਪੌਂਗ ਡੈਮ 'ਚ ਪਾਣੀ ਆਊਗਾ, ਜਦੋਂ ਪੌਂਗ ਡੈਮ ਓਵਰਫਲੋ ਹੋਊਗਾ ਤੇ ਫਿਰ ਉਹਦੇ ਫਲੱਡ ਗੇਟ ਖੋਲ੍ਹਣੇ ਪੈਣੇ ਆ। ਜਦੋਂ ਉਹਦੇ ਗੇਟ ਖੋਲ੍ਹੇ ਗਏ ਤੇ ਉਸ ਤੋਂ ਬਾਅਦ ਦਰਿਆਵਾਂ ਦੇ ਵਿੱਚ ਪਾਣੀ ਆਉਣਾ, ਤੇ ਜਦੋਂ ਦਰਿਆਵਾਂ ਦੇ ਵਿੱਚ ਪਾਣੀ ਆਊਗਾ ਤੇ ਉਸ ਤੋਂ ਬਾਅਦ ਭਾਈ Punjab ਡੁੱਬੂਗਾ। ਇਸ ਵੇਲੇ Punjab ਦੇ ਕਈ ਹਿੱਸੇ ਡੁੱਬੇ ਪਏ ਆ, ਜਿਹੜੇ ਇਸ ਵੇਲੇ ਤਰਨ ਤਾਰਨ ਦੇ ਵੱਲ, ਸੁਲਤਾਨਪੁਰ ਲੋਧੀ ਦੇ ਵੱਲ, ਫਿਰੋਜ਼ਪੁਰ ਦੇ ਵੱਲ। ਹੁਣ ਫਿਰੋਜ਼ਪੁਰ ਦਾ ਪਿੰਡ ਹੈਗਾ ਜੀ ਆਤੂ ਵਾਲਾ, ਉਸ ਪਿੰਡ ਦੇ ਵਿੱਚ ਪਾਣੀ ਹੀ ਇੰਨਾ ਆ ਗਿਆ ਵੀ ਉੱਥੇ ਬੁਰਾ ਹਾਲ ਆ ਤੇ ਬੌਂਕੇ ਦਿਹਾੜੇ ਆ। ਉੱਥੇ ਕਿਸ਼ਤੀ ਦੇ ਵਿੱਚ ਤਾਂ ਵਿਧਾਇਕ ਫਿਰਦੇ ਆ ਲੋਕਾਂ ਦੀ ਮਦਦ ਕਰਦੇ। ਜਿਹੜੇ ਉੱਥੇ ਗੋਲਡੀ ਕੰਬੋਜ ਵਿਧਾਇਕ ਆਮ ਆਦਮੀ ਪਾਰਟੀ ਦੇ, ਲੰਘੇ ਕੱਲ ਉਹ ਕਿਸ਼ਤੀ ਦੇ ਰਾਹੀਂ ਲੋਕਾਂ ਕੋਲੇ ਪਹੁੰਚੇ ਆ। ਜਿਹੜੇ ਖੇਤਾਂ ਦੇ ਵਿੱਚ ਕੁਝ ਹਫ਼ਤੇ ਪਹਿਲਾਂ ਕਿਸਾਨ ਨੇ ਝੋਨਾ ਲਾਇਆ ਸੀ, ਅੱਜ ਉਹਨਾਂ ਖੇਤਾਂ ਦੇ ਵਿੱਚ ਪਾਣੀ ਫਿਰਦਾ ਲੱਖ ਲੱਖ ਤੱਕ, ਤੇ ਭਾਈ ਨਾ ਇਹ ਦਿਸਦਾ ਵੀ ਭਾਈ ਫਸਲ ਕਿਹੜੀ ਸੀ ਇੱਥੇ, ਨਾ ਕੁਛ ਹੋਰ ਦਿਸਦਾ। ਸੋ ਇਸ ਕਰਕੇ ਲੋਕਾਂ ਦੀ ਮਦਦ ਵਾਸਤੇ ਤੇ ਕਿਸਾਨਾਂ ਤੱਕ ਜਾਂ ਬਾਕੀ ਲੋਕਾਂ ਤੱਕ ਪਹੁੰਚਣ ਵਾਸਤੇ ਤੇ ਵੱਡੇ ਪੱਧਰ ਦੇ ਉੱਤੇ ਸੰਘਰਸ਼ ਕਰਨਾ ਪੈ ਰਿਹਾ। ਸੋ ਮਤਲਬ ਇਹ ਜੀ ਪਾਣੀ ਹਾਲੇ ਹੋਰ ਆਉਣ ਦੀ ਆਸ ਆ, ਪਾਣੀ ਹਾਲੇ ਹੋਰ ਆਉਣ ਦੀ ਆਸ ਇਸ ਕਰਕੇ ਕਿਉਂਕਿ ਆ ਸੁਖਨਾ ਝੀਲ ਦੇ ਫਲੱਡ ਗੇਟ ਵੀ ਖੋਲ੍ਹਣੇ ਪਏ ਆ, ਪੌਂਗ ਡੈਮ ਦੇ ਵਿੱਚੋਂ ਵੀ ਪਾਣੀ ਲਗਾਤਾਰ ਛੱਡਿਆ ਜਾ ਰਿਹਾ। ਸੋ ਉਹਦੇ ਕਰਕੇ Punjab ਦਾ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਣ ਦੀ ਆਸ ਆ। ਬਾਬਾ ਮਿਹਰ ਕਰੇ ਸਭ ਕੁਝ ਠੀਕ ਰਵੇ। ਪਰ ਤੁਸੀਂ ਇਹ ਦੇਖੋ ਵੀ ਹਰ ਸਾਲ ਹੀ ਆਹ ਕੁਝ ਹੁੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਿਆਂ ਨੂੰ ਸਹਾਇਤਾ ਕੇਂਦਰ ਐਲਾਨਿਆ ਵੀ ਭਾਈ ਫਲਾਣੇ ਫਲਾਣੇ ਗੁਰੂ ਘਰਾਂ ਦੇ ਵਿੱਚ ਛੱਤ, ਰੋਟੀ ਤੇ ਕੱਪੜਾ ਮਿਲੂਗਾ ਜੀ ਪ੍ਰਭਾਵਿਤਾਂ ਨੂੰ। Punjab ਦੀ ਸਰਕਾਰ ਦੇ ਵੱਲੋਂ ਜਿਹੜੇ ਆ ਉਹ ਕੰਟਰੋਲ ਰੂਮ ਸਥਾਪਿਤ ਕੀਤੇ ਗਏ ਆ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਫੋਨ ਨੰਬਰ ਜਾਰੀ ਕਰ ਦਿੱਤੇ ਗਏ ਆ। ਸੋ ਆਹ ਸਥਿਤੀ ਹੈ ਇਸ ਵੇਲੇ Punjab ਦੀ। Punjab ਬਚਿਆ ਰਵੇ, Punjab ਦਾ ਨੁਕਸਾਨ ਨਾ ਹੋਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਇੱਕ ਖਬਰ ਹੋਰ ਜਿਹਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਜੀ, ਕਹਿੰਦੇ ਕਿ ਇੱਕ ਅੰਮ੍ਰਿਤਧਾਰੀ ਸਰਪੰਚ ਨੂੰ ਲਾਲ ਕਿਲੇ ਦੇ ਵਿੱਚ ਨਹੀਂ ਜਾਣ ਦਿੱਤਾ, ਜਿਸ ਤੋਂ ਬਾਅਦ ਹੁਣ ਵਾਹਵਾ ਵੱਡੇ ਪੱਧਰ ਤੇ ਇਤਰਾਜ਼ ਹੋ ਰਿਹਾ ਜੀ।
ਹਾਂ ਬਿਲਕੁਲ ਜੀ, ਦੇਖੋ ਮੈਨੂੰ ਨਾ ਲੱਗਦਾ ਵੀ ਕੇਂਦਰ ਦੀ ਸਰਕਾਰ ਆ ਨਾ ਜਿਹੜੀ, ਉਹਨੂੰ ਇਸ ਗੱਲ ਦੀ ਜਾਂ ਸਮਝ ਨਹੀਂ ਗਈ ਤੇ ਜਾਂ ਫਿਰ ਉਹ ਜਾਣਬੁੱਝ ਕੇ ਡਰਾਮੇਬਾਜ਼ੀ ਕੀਤੀ ਜਾ ਰਹੀ ਆ। ਕਿਉਂਕਿ ਜੇ ਮੰਨ ਲਓ ਆਪਾਂ ਕਦੇ ਤਾਂ ਖਬਰ ਆਉਂਦੀ ਆ ਵੀ ਜਹਾਜ਼ ਦੇ ਵਿੱਚ ਨਹੀਂ ਬਹਿਣ ਦਿੱਤਾ ਅੰਮ੍ਰਿਤਧਾਰੀ ਨੂੰ, ਕਦੇ ਖਬਰ ਆਉਂਦੀ ਕਿ ਅੰਮ੍ਰਿਤਧਾਰੀ ਵਿਦਿਆਰਥੀ ਨੂੰ ਪੇਪਰ 'ਚ ਨਹੀਂ ਬਹਿਣ ਦਿੱਤਾ, ਕਦੇ ਕੋਈ ਖਬਰ, ਕਦੇ ਕੋਈ ਖਬਰ। ਹੁਣ ਤਾਂ ਕੇਂਦਰ ਦੇ ਵੱਲੋਂ ਪੰਦਰਾਂ ਅਗਸਤ ਦੇ ਮੌਕੇ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੇ ਝੰਡਾ ਲਹਿਰਾਉਣਾ, ਉਸ ਵੇਲੇ ਆਪ ਬੁਲਾਏ ਗਏ ਸੀ, ਆਪ ਬੁਲਾਏ ਗਏ ਸਾਰੇ ਜਿਹੜੇ ਮਹੱਤਵਪੂਰਨ ਕੰਮ ਕਰਨ ਵਾਲੇ ਜਿਹੜੇ ਸਰਪੰਚ ਆ, ਉਹਨਾਂ ਨੂੰ ਖੁਦ ਸੱਦਾ ਦੇ ਕੇ ਬੁਲਾਇਆ ਗਿਆ ਸੀਗਾ। ਉਹਨਾਂ ਦੇ ਵਿੱਚ ਇੱਕ ਨਾਭਾ ਬਲਾਕ ਦਾ ਪਿੰਡ ਦਾ ਵੀ ਸੀਗਾ ਜੀ ਸਰਪੰਚ, ਗੁਰਧਿਆਨ ਸਿੰਘ ਉਹਦਾ ਨਾਂ, ਉਹ ਗੁਰਸਿੱਖ ਸਰਪੰਚ ਆ। ਜਦੋਂ ਉਹ ਉੱਥੇ ਲਾਲ ਕਿਲੇ ਤੇ ਪਹੁੰਚਿਆ, ਨਾਲੇ ਉਹਨੂੰ ਵੀ ਆਈ ਪੀ ਗੇਟ ਥਾਣੀ ਉਹਨੂੰ ਐਂਟਰੀ ਸੀਗੀ, ਉੱਥੇ ਪਹੁੰਚਿਆ ਉਹਨੂੰ ਅੰਦਰ ਜਾਣ ਨਹੀਂ ਦਿੱਤਾ। ਕਿਉਂ? ਕਹਿੰਦੇ ਜੀ ਤੇਰੇ ਤਾਂ ਕਿਰਪਾਨ ਪਾਈ ਹੋਈ ਹੈ, ਇਹ ਲਾਹ ਕੇ ਆਓ, ਇਹ ਸਿਕਿਉਰਿਟੀ ਦੇ ਮੱਦੇਨਜ਼ਰ ਇਹਨੂੰ ਲਾਹੁਣਾ ਜ਼ਰੂਰੀ ਆ। ਉਹ ਕਹਿੰਦਾ ਜੀ ਇਹ ਗੁਰੂ ਦੀ ਨਿਸ਼ਾਨੀ ਆ, ਮੈਂ ਅੰਮ੍ਰਿਤਪਾਨ ਕੀਤਾ ਹੋਇਆ, ਮੈਂ ਇਹਨੂੰ ਆਪਦੇ ਸਰੀਰ ਤੋਂ ਅੱਡ ਨਹੀਂ ਕਰ ਸਕਦਾ। ਉਹਨੂੰ ਜਾਣ ਨਹੀਂ ਦਿੱਤਾ। ਉਹਨੂੰ ਬੁਲਾਉਣ ਦੇ ਬਾਵਜੂਦ ਉਹਨੂੰ ਅੰਦਰ ਨਹੀਂ ਜਾਣ ਦਿੱਤਾ। ਜਦੋਂ ਵੀ ਕਿਤੇ ਰੌਲਾ ਪੈਂਦਾ, ਤੁਸੀਂ ਦੇਖੋ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਵਿਦਿਆਰਥਣ ਨੂੰ ਪੇਪਰ ਨਹੀਂ ਸੀ ਦੇਣ ਦਿੱਤਾ, ਉੱਥੇ ਬੜਾ ਰੌਲਾ ਪਿਆ ਤੇ ਬਾਅਦ ਦੇ ਵਿੱਚ ਇਹ ਮੰਨ ਗਏ ਜੀ ਹਾਂ ਪੇਪਰ ਦੇਣ ਦੇ ਦਿਆਂਗੇ। ਭਵਿੱਖ ਦੇ ਵਿੱਚ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਰਾਜਸਥਾਨ ਦੀ ਸਰਕਾਰ ਨੇ ਵੀ ਗੁਰਸਿੱਖਾਂ ਦੇ ਲਈ ਅਸੀਂ ਇਸ ਤਰੀਕੇ ਦੀ ਨਹੀਂ ਸਖਤੀ ਵਰਤਾਂਗੇ। ਤੇ ਪਰ ਹੁਣ ਤਾਂ ਜਿੱਥੇ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ ਕਹਿੰਦੇ ਵੀ ਸਿੱਖਾਂ ਦੇ ਲਈ ਅਸੀਂ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਉੱਥੇ ਤਾਂ ਇਹ ਕੁਝ ਚਾਹੀਦਾ ਹੀ ਨਹੀਂ ਸੀਗਾ। ਸੋ ਇਹ ਬੜੇ ਦੁੱਖ ਦੀ ਗੱਲ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ, ਸਭ ਦੇ ਵੱਲੋਂ ਇਸ ਮਸਲੇ ਦੇ ਉੱਤੇ ਇਤਰਾਜ਼ ਕੀਤਾ ਗਿਆ, ਕਿਉਂਕਿ ਸਰਪੰਚ ਹੈਗਾ ਜੀ ਕਾਲਸਨਾ, ਕਾਲਸਨਾ ਪਿੰਡ ਹੈ ਜੀ ਨਾਭਾ ਦੇ ਲਾਗੇ, ਇੱਥੋਂ ਦਾ ਪਿੰਡ ਆ ਗੁਰਸਿੱਖ ਗੁਰਧਿਆਨ ਸਿੰਘ, ਉਹਦੇ ਨਾਲ ਇਹ ਜ਼ਿਆਦਤੀ ਹੋਈ ਆ। ਸੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਵੀ ਇਹ ਸਿੱਖ ਵਿਰੋਧੀ ਮਾਨਸਿਕਤਾ ਦੀ ਨਿਸ਼ਾਨੀ ਆ। ਬਾਕੀ ਸ਼ਖਸੀਅਤਾਂ ਨੇ ਵੀ ਇਹ ਗੱਲ ਕਹੀ ਆ ਵੀ ਇਹ ਕੁਝ ਨਹੀਂ ਸੀ ਹੋਣਾ ਚਾਹੀਦਾ ਜਿਹੜਾ ਕੁਝ ਕੀਤਾ ਗਿਆ ਜੀ।
ਜੀ ਟਹਿਣਾ ਸਾਹਿਬ, ਮਨੀਸ਼ ਸਿਸੋਦੀਆ ਹੋਰਾਂ ਦੇ ਬਿਆਨ ਦੇ ਉੱਪਰ ਵੀ ਬੜੀ ਚਰਚਾ ਹੋ ਰਹੀ ਹੈ ਜੀ, ਉਹਦੇ ਬਾਰੇ ਚ ਵੀ ਵਿਸਥਾਰ ਦਿਓ।
ਦੇਖੋ, ਮਨੀਸ਼ ਸਿਸੋਦੀਆ ਨੇ ਜਿਹੜੀ ਗੱਲ ਕਹੀ ਆ, ਉਹ ਗੱਲ ਕਹਿ ਕੇ ਉਹ ਕਸੂਤੇ ਘਿਰੇ ਆ ਤੇ ਆਮ ਆਦਮੀ ਪਾਰਟੀ ਦਾ ਕੋਈ ਵੀ ਨੇਤਾ ਇਸ ਮਸਲੇ ਦੇ ਉੱਤੇ ਬੋਲ ਕੇ ਤੇ ਸਿਰ ਦੇ ਵਿੱਚ ਸਵਾਹ ਨਹੀਂ ਪਾਉਣੀ ਚਾਹੁੰਦਾ, ਕਿਉਂਕਿ ਮਨੀਸ਼ ਸਿਸੋਦੀਆ ਨੇ ਆਲਰੇਡੀ ਬਹੁਤ ਪਵਾਤੀ ਆ। ਮੋਹਾਲੀ ਦੇ ਵਿੱਚ ਔਰਤਾਂ ਦੀ ਇੱਕ ਵਰਕਸ਼ਾਪ ਲੱਗੀ ਆ ਆਮ ਆਦਮੀ ਪਾਰਟੀ ਦੇ ਸਮਰਥਕਾਂ ਲਈ, ਉਸ ਥਾਂ ਦੇ ਉੱਤੇ ਮਨੀਸ਼ ਸਿਸੋਦੀਆ ਹੋਰੀ ਵੀ ਬੋਲਣ ਗਏ ਆ। ਇਹ ਵਾਕਿਆ ਹੈਗਾ ਜੀ ਤੇਰਾਂ ਅਗਸਤ ਦਾ। ਉੱਥੇ ਜੀ ਉਹ ਬੋਲਦੇ ਬੋਲਦੇ ਬਹੁਤ ਸਾਰੀਆਂ ਔਰਤਾਂ ਮੂਹਰੇ ਬੈਠੀਆਂ, Punjab ਦੇ ਮੁੱਖ ਮੰਤਰੀ ਸਾਹਿਬ ਬੈਠੇ ਆ, ਇੱਥੇ ਜੀ ਅਮਨ ਅਰੋੜਾ ਹੋਰੀ ਵੀ ਬੈਠੇ ਆ, ਹੋਰ ਵੀ ਸ਼ਖਸੀਅਤਾਂ ਬੈਠੀਆਂ। ਉੱਥੇ ਉਹ ਬੋਲਦੇ ਬੋਲਦੇ ਕਹਿੰਦੇ ਜੀ ਹਮਨੇ ਵੀਹ ਸੌ ਸਤਾਈ ਕੋ ਜੀਤਣਾ ਹੀ ਜੀਤਣਾ ਹੈ, ਇਸਕੇ ਲਈ ਬੇਸ਼ੱਕ ਹਮੇਂ ਕੋਈ ਵੀ ਸਾਮ ਦਾਮ ਦੰਡ ਭੇਦ ਲੜਾਈ ਝਗੜਾ ਕੁਐਸਚਨ ਆਨਸਰ ਕੁਛ ਵੀ ਕਰਨਾ ਪੜੇ ਹਮਨੇ ਕਰਨਾ ਹੀ ਕਰਨਾ। ਹੁਣ ਉਦੋਂ ਤਾਂ ਲੋਕ ਬੈਠ ਕੇ ਕਹੀ ਦਿੰਦੇ ਹੁੰਦੇ ਹਾਂਜੀ ਕਰੇਂਗੇ ਹਮ, ਲੋਕਾਂ ਨੇ ਕਿਹੜਾ ਕਦੇ ਖੜ ਕੇ ਗੱਲ ਕਹੀ ਵੀ ਆਹ ਨਹੀਂ ਗੱਲ ਕਹਿਣੀ ਚਾਹੀਦੀ ਜੀ ਆਪਾਂ ਨੂੰ, ਇਹਦੇ ਨਾਲ ਆਪਣਾ ਨੁਕਸਾਨ ਆ। ਪਰ ਬਾਅਦ ਦੇ ਵਿੱਚ ਇਸ ਗੱਲ ਦਾ ਰੌਲਾ ਪੈ ਗਿਆ। ਹੁਣ ਚੋਣ ਕਮਿਸ਼ਨ ਨੂੰ suniljakhar ਹੋਰਾਂ ਨੇ ਵੀ ਚਿੱਠੀ ਲਿਖ ਕੇ ਭੇਜੀ ਆ ਵੀ ਆਹ ਦੇਖ ਲਓ ਜੀ ਵੀਹ ਸੌ ਸਤਾਈ ਦੇ ਮੱਦੇਨਜ਼ਰ ਇਹਨਾਂ ਦੇ ਇਰਾਦੇ ਆਹਾ, ਇਹ ਆਹ ਕੁਝ ਕਰਨਾ ਚਾਹੁੰਦੇ ਆ, ਇਹਨਾਂ ਦੇ ਲੱਛਣ ਆਹਾ। ਉਧਰ ਬਾਕੀ ਵਿਰੋਧੀ ਪਾਰਟੀਆਂ ਨੇ ਵੀ ਇਸ ਗੱਲ ਦਾ ਮੁੱਦਾ ਬਣਾਇਆ ਵੀ ਭਾਈ ਇਹਨਾਂ ਦੀ ਨੀਤ ਕੀ ਆਉਂਦੇ ਸਮੇਂ ਦੇ ਲਈ। ਸੋ ਇਹ ਹੈ ਜੀ ਕਿ ਇਹਨਾਂ ਨੇ ਆਹ ਗੱਲ ਇਹਨੂੰ ਕਹਿਣੀ ਵੀ ਨਹੀਂ ਚਾਹੀਦੀ ਸੀ, ਪਰ ਉਹਨੇ ਕਹੀ ਆ। ਇੱਥੋਂ ਲੱਗਦਾ ਵੀ ਸ਼ਾਇਦ ਉਹਨਾਂ ਨੇ ਮਨ ਦੇ ਵਿੱਚ ਇਹ ਆ ਵੀ ਸਾਡੇ ਕੋਲੇ ਲੈ ਦੇ ਕੇ ਇੱਕੋ ਹੀ ਸੂਬਾ ਰਹਿ ਗਿਆ ਤੇ ਜੇ ਆਪਣੇ ਕੋਲੋਂ ਇਹ ਵੀ ਖਿਸਕ ਗਿਆ ਤਾਂ ਆਪਣੇ ਪੱਲੇ ਕੁਛ ਨਹੀਂ ਰਹਿਣਾਗਾ। ਸ਼ਾਇਦ ਉਹਨਾਂ ਨੇ ਸੱਚ ਹੀ ਮੂੰਹ ਦੇ ਵਿੱਚੋਂ ਨਿਕਲਿਆ ਹੋਵੇ। ਆਪਾਂ ਇਹ ਨਹੀਂ ਗੱਲ ਕਹਿੰਦੇ ਵੀ ਭਾਈ ਇਹ ਸੱਚ ਨਹੀਂ ਹੋਣਾ, ਆਪਾਂ ਇਹੀ ਮੰਨਦੇ ਵੀ ਭਾਈ ਇਹ ਸੱਚ ਸਾਮ ਦਾਮ ਦੰਡ ਭੇਦ ਲੜਾਈ ਝਗੜਾ ਜੋ ਵੀ ਕੁਛ ਹੋਵੇ, ਪਰ ਆਪਾਂ ਚੋਣ ਜਿੱਤਣੀ ਜਿੱਤਣੀ ਸਤਾਈ ਵਾਲੀ। ਸੋ ਇਸ ਗੱਲ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਇਆ ਵੀ ਮਨੀਸ਼ ਸਿਸੋਦੀਆ ਦੇ ਅੰਦਰੋਂ ਅੱਗ ਕਿਵੇਂ ਨਿਕਲੀ ਹੈ ਜੀ।
ਜੀ ਟਹਿਣਾ ਸਾਹਿਬ, Punjab ਦੇ ਵਿੱਚ ਕਹਿੰਦੇ ਪਿਛਲੇ ਅੱਠਾਂ ਸਾਲਾਂ ਦੇ ਵਿੱਚ ਤਿੰਨ ਲੱਖ ਪੈਂਹਠ ਹਜ਼ਾਰ ਅੱਠ ਸੌ ਬਹੱਤਰ ਡੋਪ ਟੈਸਟ ਹੋਏ ਨੇ ਜੀ।
ਹਾਂ ਬਿਲਕੁਲ ਜੀ, ਕਿਉਂਕਿ ਸਰਕਾਰ ਨੇ ਨਾ ਇਹ ਗੱਲ ਕਹੀ ਸੀ ਵੀ ਜੇਕਰ ਕੋਈ ਵੀ ਬੰਦਾ ਨਾ ਅਸਲਾ ਲਾਇਸੈਂਸ ਬਣਾਉਣਾ ਚਾਹੁੰਦਾ ਤਾਂ ਉਹਦੇ ਲਈ ਪਹਿਲਾਂ ਡੋਪ ਟੈਸਟ ਕਰਵਾਉਣਾ ਲਾਜ਼ਮੀ ਹੋਊਗਾ। ਇਹ ਉਹਦੀ ਰਿਪੋਰਟ ਸਾਹਮਣੇ ਆਈ ਆ। Punjab ਦੇ ਵਿੱਚ ਪਿਛਲੇ ਅੱਠ ਸਾਲਾਂ ਦੇ ਵਿੱਚ ਤਿੰਨ ਲੱਖ ਪੈਂਹਠ ਹਜ਼ਾਰ ਤੇ ਅੱਠ ਸੌ ਬਹੱਤਰ ਲੋਕਾਂ ਨੇ ਡੋਪ ਟੈਸਟ ਕਰਵਾਏ ਆ। ਇਹਦੇ ਵਿੱਚੋਂ ਪੋਜ਼ੀਟਿਵ ਰਿਪੋਰਟਾਂ ਆਈਆਂ ਜੀ ਡੋਪ ਟੈਸਟ ਦੀਆਂ ਪਚਵੰਜਾ ਹਜ਼ਾਰ ਤਿੰਨ ਸੌ ਅਠਾਰਾਂ ਦੀਆਂ ਤੇ Punjab ਦੇ ਲੋਕਾਂ ਨੇ ਡੋਪ ਟੈਸਟਾਂ ਦੇ ਉੱਤੇ ਲਗਭਗ ਪਚਵੰਜਾ ਕਰੋੜ ਰੁਪਈਆ ਖਰਚ ਕੀਤਾ। ਇਹ ਆਰ ਟੀ I ਦੇ ਰਾਹੀਂ ਜਾਣਕਾਰੀ ਮਿਲੀ ਹੈ, ਸੰਜੀਵ ਗੋਇਲ ਨੇ ਜਿਹੜੇ ਉਹਨਾਂ ਨੇ ਆਰ ਟੀ I ਪਾਈ ਸੀ ਤੇ Punjab ਦੀ ਸਰਕਾਰ ਦੇ ਵੱਲੋਂ ਅਸਲਾ ਲਾਇਸੈਂਸ ਦੇ ਲਈ ਭਾਵੇਂ ਰੀਨਿਊ ਕਰਵਾਉਣਾ ਭਾਵੇਂ ਨਵੇਂ ਸਿਰੇ ਤੋਂ ਬਣਵਾਉਣਾ, ਉਹਦੇ ਲਈ ਜਿਹੜਾ ਜਾਰੀ ਕੀਤਾ ਸੀਗਾ ਜੀ ਹੁਕਮ ਵੀ ਭਾਈ ਪਹਿਲਾਂ ਡੋਪ ਟੈਸਟ ਹੋਵੇ ਬੰਦੇ ਦਾ ਜਿਹਨੇ ਵੀ ਅਪਲਾਈ ਕਰਨਾ, ਇਹ ਭਾਈ ਇਹ ਨਸ਼ਾ ਤਾਂ ਨਹੀਂ ਕਰਦਾ, ਇਹ ਕਿਹੜਾ ਨਸ਼ਾ ਕਰਦਾ, ਇਹਦੀ ਮਾਨਸਿਕ ਸਥਿਤੀ ਕੀ ਆ। ਇਹ ਜਿਹੜੇ ਡੋਪ ਟੈਸਟ ਆ ਇਹ ਪੰਦਰਾਂ ਸੌ ਰੁਪਏ ਦੇ ਵਿੱਚ ਹੁੰਦਾ ਇੱਕ ਬੰਦੇ ਦਾ, ਇਹ ਪੰਦਰਾਂ ਜਿਹੜੇ ਆਪਾਂ ਅਸਲਾ ਲਾਇਸੈਂਸ ਵੇਲੇ, ਤੇ ਉਹਦੇ 'ਚ ਦਸ ਦਵਾਈਆਂ ਦੇ ਬਾਰੇ ਜਾਣਕਾਰੀ ਮਿਲਦੀ ਵੀ ਤੁਸੀਂ ਆਹ ਤਾਂ ਨਹੀਂ ਕਿਤੇ ਖਾਂਦੇ। ਉਹਦੇ ਵਿੱਚ ਕੋ ਕੋਡੀਨ ਆ, ਮੋਰਫਿਨ ਆ ਤੇ ਕੈਨਾਬਿਨੋਲ ਆ, ਇਹਦੇ ਵਿੱਚ ਟਰਾਮਾਡੋਲ ਆ ਤੇ ਕਈ ਹੋਰ ਤਰ੍ਹਾਂ ਦੀਆਂ ਦਵਾਈਆਂ। ਸੋ ਮਤਲਬ ਇਹ ਜੀ ਕਿ ਇਹ ਇਹਦੇ ਨਾਲ ਪਚਵੰਜਾ ਕਰੋੜ ਰੁਪਏ ਤੇ ਚਲੋ ਸਰਕਾਰੀ ਖਜ਼ਾਨੇ ਵਿੱਚ ਆਇਆ। ਤਿੰਨ ਲੱਖ ਪੈਂਹਠ ਹਜ਼ਾਰ ਅੱਠ ਸੌ ਬਹੱਤਰ ਲੋਕਾਂ ਦੇ ਡੋਪ ਟੈਸਟ ਹੋਏ ਆ। ਇਹਦੇ ਵਿੱਚ amritsar ਦੇ ਵਿੱਚ ਡੋਪ ਟੈਸਟਾਂ ਦੀ ਗਿਣਤੀ ਹੈਗੀ ਜੀ ਇਕਾਹਠ ਹਜ਼ਾਰ ਇੱਕ ਸੌ ਅਠਵੰਜਾ, ਪੋਜ਼ੀਟਿਵ ਇਹਦੇ ਚੋਂ ਨਿਕਲੇ ਜੀ ਅਠਾਰਾਂ ਹਜ਼ਾਰ ਪੰਜ ਸੌ ਅਠੱਤੀ। ਫਰੀਦਕੋਟ ਦੇ ਵਿੱਚ ਸਤਾਰਾਂ ਹਜ਼ਾਰ ਪੰਜ ਸੌ ਛੱਤੀ ਦੇ ਡੋਪ ਟੈਸਟ ਹੋਏ ਆ ਅੱਠ ਸਾਲਾਂ ਦੇ ਵਿੱਚ ਤੇ ਛੱਬੀ ਸੌ ਇਕਾਹਠ ਇਹਦੇ ਵਿੱਚ ਨਿਕਲੇ ਜੀ ਪੋਜ਼ੀਟਿਵ। jalandhar ਦੇ ਵਿੱਚ ਉੱਨੀ ਹਜ਼ਾਰ ਤੇ ਪੰਤਾਲੀ ਡੋਪ ਟੈਸਟ ਹੋਏ ਆ, ਇਹਦੇ ਵਿੱਚ ਤੇਰਾਂ ਸੌ ਤੇ ਸਤਾਨਵੇਂ ਜਿਹੜੇ ਉਹ ਪੋਜ਼ੀਟਿਵ ਨਿਕਲੇ ਆ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਜੀ।
ਜੀ ਟਹਿਣਾ ਸਾਹਿਬ, ਰੈਲੀਆਂ ਬੜੀਆਂ ਹੋ ਰਹੀਆਂ ਨੇ ਜੀ ਸਮੁੱਚੇ ਹੀ Bharat ਦੇ ਵਿੱਚ। ਇੱਕ ਪਾਸੇ ਤਾਂ ਫਤਿਹ ਰੈਲੀ ਦੀ ਆਪਾਂ ਗੱਲ ਕੀਤੀ ਹੈ, ਦੂਜੇ ਬੰਨੇ ਕਹਿੰਦੇ ਇੱਕ ਅਧਿਕਾਰ ਜਿਹੜੀ ਯਾਤਰਾ ਹੈ ਉਹ ਵੀ ਹੋਈ ਹੈ ਜੀ, ਇਹ ਬਿਹਾਰ ਦੇ ਵਿੱਚ ਰਾਹੁਲ ਗਾਂਧੀ ਹੋਰਾਂ ਨੇ ਕੱਢੀ ਹੈ।
ਬਿਲਕੁਲ ਜੀ ਬਿਲਕੁਲ, ਇਹ ਵੋਟ ਅਧਿਕਾਰ ਯਾਤਰਾ ਜੀ ਵੋਟ ਦੇ ਪ੍ਰਤੀ ਜਾਗਰੂਕ ਕਰਨ ਦੇ ਲਈ। ਵੈਸੇ ਲੰਘੇ ਕੱਲ੍ਹ ਚੋਣ ਕਮਿਸ਼ਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ, ਉਹਦੇ ਵਿੱਚ ਇਹ ਗੱਲ ਕਹੀ ਆ ਕਿ ਵੋਟ ਚੋਰੀ ਸ਼ਬਦ ਦੀ ਵਰਤੋਂ ਗਲਤ ਆ ਤੇ ਸਾਡੇ ਲਈ ਚੋਣ ਕਮਿਸ਼ਨ ਨੇ ਕਿਹਾ ਜੀ ਸੱਤਾ ਤੇ ਵਿਰੋਧੀ ਧਿਰ ਬਰਾਬਰ ਆ। ਰਾਹੁਲ ਗਾਂਧੀ ਦਾ ਨਾਂ ਨਹੀਂ ਲਿਆ, ਪਰ ਇਹ ਗੱਲ ਕਹੀ ਹੈ ਚੋਣ ਕਮਿਸ਼ਨ ਨੇ ਤੇ ਗਿਆਨੇਸ਼ ਕੁਮਾਰ ਸਾਹਿਬ ਨੇ ਜਿਹੜੇ ਕਿ ਚੋ- ਮੁੱਖ ਚੋਣ ਕਮਿਸ਼ਨਰ ਆ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸੱਤ ਦਿਨ ਦੇ ਅੰਦਰ ਉਹ ਹਲਫਨਾਮਾ ਦੇਣ ਜਾਂ ਮਾਫੀ ਮੰਗਣ ਤੇ ਸਿਆਸੀ ਪਾਰਟੀਆਂ ਦੀ ਮੰਗ ਦੇ ਉੱਤੇ ਐਸ I R ਕੀਤੀ ਆ। ਦੂਜੀ ਗੱਲ ਇਹ ਕਿ ਰਾਹੁਲ ਗਾਂਧੀ ਦੇ ਵੱਲੋਂ ਬਿਹਾਰ ਦੇ ਵਿੱਚ ਲੰਘੇ ਕੱਲ੍ਹ ਤੇ ਇਸ ਮਾਮਲੇ ਤੇ ਰੈਲੀ ਸ਼ੁਰੂ ਕੀਤੀ ਗਈ ਆ, ਵੋਟਰ ਅਧਿਕਾਰ ਯਾਤਰਾ। ਉਹ ਕਹਿੰਦੇ ਜੀ ਬਿਹਾਰ ਦੇ ਵਿੱਚ ਵੋਟ ਚੋਰੀ ਦੀ ਸਾਜ਼ਿਸ਼ ਨੂੰ ਸਫਲ ਨਹੀਂ ਹੋਣ ਦਿਆਂਗੇ, ਰਾਹੁਲ ਗਾਂਧੀ ਨੇ ਕਿਹਾ। India ਗੱਠਜੋੜ ਦੇ ਵੱਲੋਂ ਵੋਟਰ ਅਧਿਕਾਰ ਯਾਤਰਾ ਦੀ ਸ਼ੁਰੂਆਤ ਕਰ ਦਿੱਤੀ ਗਈ ਆ। ਕੁੱਲ ਮਿਲਾ ਕੇ ਗੱਲ ਇਹ ਜੀ ਕਿ ਇਸ ਵੇਲੇ ਚੋਣ ਕਮਿਸ਼ਨ ਨੂੰ ਘੇਰਾ ਪਿਆ ਹੋਇਆ ਕਿ ਭਾਈ ਵੋਟਾਂ ਚੋਰੀ ਕਿਵੇਂ ਹੁੰਦੀਆਂ। ਤੇ ਰਾਹੁਲ ਗਾਂਧੀ ਨੇ ਕੱਲ੍ਹ ਵੀ ਇਹ ਗੱਲ ਕਹੀ ਆ ਵੀ ਭਾਈ ਕਰੋੜਾਂ ਦੀ ਗਿਣਤੀ ਦੇ ਵਿੱਚ ਵੋਟਰ ਗਾਇਬ ਕਰ ਦਿੱਤੇ ਜਾਂਦੇ ਆ, ਕਰੋੜਾਂ ਦੀ ਗਿਣਤੀ ਦੇ ਵਿੱਚ ਵੋਟਰ ਨਵੇਂ ਬਣ ਜਾਂਦੇ ਆ। ਇਹ ਗਾਇਬ ਕਿਹੜੇ ਹਿਸਾਬ ਨਾਲ ਕਰਦੇ ਤੇ ਨਵੇਂ ਕਿਹੜੇ ਹਿਸਾਬ ਨਾਲ ਬਣਾਉਂਦੇ ਆ, ਇਹਦੇ ਬਾਰੇ ਸਾਨੂੰ ਉੱਤਰ ਮਿਲਣਾ ਚਾਹੀਦਾ। ਚੋਣ ਕਮਿਸ਼ਨ ਕਹਿੰਦਾ ਇਹੋ ਜਿਹੀ ਗੱਲ ਕੋਈ ਨਹੀਂ। ਰਾਹੁਲ ਗਾਂਧੀ ਇਹ ਗੱਲ ਕਹਿੰਦਾ ਵੀ ਆਹ ਦੇਖ ਲਓ ਜੀ ਮਰਿਆਂ ਦੀ ਗਿਣਤੀ ਮੇਰੇ ਸਾਹਮਣੇ ਪਈ ਆ, ਇਹ ਜਿਹੜੇ ਜਿਉਂਦੇ ਜਾਗਦੇ ਮਾਰ ਦਿੱਤੇ ਆ ਤੇ ਇੱਕ ਇੱਕ ਪੱਤੇ ਦੇ ਉੱਤੇ ਕਈ ਕਈ ਸੈਂਕੜੇ ਨਵੀਆਂ ਵੋਟਾਂ ਬਣ ਜਾਂਦੀਆਂ, ਇਹ ਬਹੁਤ ਵੱਡੀ ਹੇਰਾਫੇਰੀ ਕਰਕੇ ਜਿੱਤਦੇ ਆ। ਉੱਦਾਂ ਹਰ ਸੂਬੇ ਦੇ ਵਿੱਚ ਹੁੰਦਾ ਜੀ ਕਿ ਇਹ ਜੀ ਐਂਟੀ ਇਨਕੰਬੈਂਸੀ ਕਰਕੇ BJP ਦਾ ਕੁਝ ਨਹੀਂ ਬਣਨਾ, ਪਰ ਵੋਟਾਂ ਦੇ ਵਿੱਚ ਫੇਰ ਵੀ ਜਿੱਤ ਜਾਂਦੀ ਆ। ਇਹਦੇ ਉੱਤੇ ਇਸ ਗੱਲ ਦਾ ਅਸਰ ਕਿਉਂ ਨਹੀਂ ਹੁੰਦਾ ਜੀ?
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ BJP ਵੈਸੇ Punjab ਦੇ ਵਿੱਚ ਵੀ ਵੱਡੇ ਵੱਡੇ ਚਿਹਰੇ ਲੱਭਣ ਲੱਗ ਗਈ ਹੈ ਜੀ।
ਹਾਂ ਬਿਲਕੁਲ ਜੀ, BJP ਦੀ ਇੱਛਾ ਜੀ ਕਿ ਐਤਕੀ ਅਸੀਂ ਕੁਛ ਕਰੀਏ। BJP ਚਾਹੁੰਦੀ ਹੈ ਜੀ ਕਿ ਐਤਕੀ ਅਸੀਂ ਕੋਈ ਮੱਲ ਮਾਰੀਏ, ਇਸ ਕਰਕੇ ਭਾਈ ਉਹ ਦਿਨ ਰਾਤ ਲੱਗੀ ਪਈ ਆ। ਜਿਹੜੇ ਵੀ ਸਿੱਖ ਚਿਹਰੇ ਜਾਂ ਦਸਤਾਰ ਸਜਾਉਣ ਵਾਲੇ ਚਿਹਰੇ ਆ, ਉਹਨਾਂ ਨੂੰ ਉਹ ਪੱਟ ਕੇ ਆਪਦੇ ਪਾਲੇ 'ਚ ਸ਼ਾਮਲ ਕਰਨਾ ਚਾਹੁੰਦੀ ਆ। ਉਹਨੂੰ ਇਹ ਲੱਗਦਾ ਜੀ ਕਿ ਹੁਣ ਜੇ ਇਹ ਸਿੱਖ ਚਿਹਰੇ ਹੋਣਗੇ ਸਾਡਾ ਬੇੜਾ ਬੰਨੇ ਤਾਂ ਲੱਗਣਾ। ਪਰ ਮੈਨੂੰ ਲੱਗਦਾ ਜੀ ਇਕੱਲੇ ਸਿੱਖ ਚਿਹਰਿਆਂ ਦੀ ਗੱਲ ਨਹੀਂ ਹੈ, ਤਾਂ ਸਿੱਖ ਚਿਹਰਾ ਤਾਂ ਕੈਪਟਨ ਅਮਰਿੰਦਰ ਸਿੰਘ ਵੀ ਹੈ, ਕਾਂਗਰਸ ਦੇ ਵਿੱਚ ਮੁੱਖ ਮੰਤਰੀ ਰਹਿੰਦਿਆਂ ਵੀ ਹਾਰ ਗਿਆ। ਸਿੱਖ ਚਿਹਰਾ ਤਾਂ ਨਵਜੋਤ ਸਿੰਘ ਸਿੱਧੂ ਵੀ, ਉਹ ਵੀ ਹਾਰ ਗਿਆ ਸੀ। ਸਿੱਖ ਚਿਹਰਾ ਤਾਂ ਚਰਨਜੀਤ ਸਿੰਘ ਚੰਨੀ ਵੀ ਸੀ, ਉਹ ਵੀ ਹਾਰ ਗਿਆ ਸੀ ਦੋਵਾਂ ਥਾਵਾਂ ਤੋਂ। ਮਤਲਬ ਇਹ ਹੈ ਜੀ ਕਿ ਕੰਮ ਕਰਕੇ ਦਿਖਾਉਣੇ ਪੈਣਗੇ। ਇਕੱਲੀ ਇਹ ਗੱਲ ਨਹੀਂ ਵੀ ਅਸੀਂ ਨਾ ਸਿੱਖ ਚਿਹਰਿਆਂ ਦੇ ਨਾਲ ਹੀ ਐਂ ਕਰ ਲਾਂਗੇ, ਉਹ ਕੋਈ ਹਿੰਦੂ ਸਿੱਖ ਮਸਲਾ ਇਹ ਨਹੀਂ ਗਾ। ਮਸਲਾ ਇਹ ਹੈ ਜੀ ਕਿ BJP ਦੇ ਪ੍ਰਤੀ ਕਿਸਾਨੀ ਦੀ ਨਾਰਾਜ਼ਗੀ ਪਹਿਲਾਂ ਵੀ ਸੀ, ਅੱਜ ਵੀ ਆ। ਨਾਰਾਜ਼ਗੀ ਦੀ ਵਜ੍ਹਾ ਇਹ ਹੈ ਜੀ ਕਿ ਨਾ ਤਾਂ ਕਿਸਾਨ ਕਹਿੰਦੇ ਜੀ ਪਹਿਲਾਂ ਸਾਨੂੰ ਐਮ ਐਸ ਪੀ ਦਾ ਕੋਈ ਕੁਛ ਦਿੱਤਾ, ਪਿੜ ਪੱਲੇ ਪਾਇਆ, ਤੇ ਨਾ ਹੀ ਇਹ ਕੁਝ ਹੁਣ ਪਿੜ ਪੱਲੇ ਪਾਉਂਦੇ ਆ। ਸੋ ਆਹ ਗੱਲਾਂ ਨੇ। ਪਰ BJP Punjab ਦੇ ਵਿੱਚ ਕੋਈ ਵੀ ਨਾਮਣੇ ਵਾਲਾ ਸਿੱਖ ਚਿਹਰਾ ਹੋਵੇ, ਉਹਨੂੰ ਕਿਸੇ ਵੀ ਕੀਮਤ ਦੇ ਉੱਤੇ ਚੱਕਣ ਨੂੰ ਫਿਰਦੀ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।